ਹੈਲੋ।
ਹੂੰ।
ਪਰਨੀਤ, ਰਿਕੁਐਸਟ ਆ, ਪਲੀਜ਼ ਬਣ ਕੇ ਚੁੱਪ ਕਰ ਲਈ, ਠੀਕ ਆ? ਜੋ ਕੁਛ ਕਹਿੰਦੀ ਆ ਸੁਣ ਲਈ।
ਤੇ ਜੀ ਮੈਨੂੰ ਇੱਕ ਗੱਲ ਦਾ
ਮੈਂ ਤੇਰੇ ਪੈਰੀ ਹੱਥ ਲਾਉਣਾ, ਠੀਕ ਆ? ਮੈਂ ਹੋਰ ਕੁਛ ਨਹੀਂ ਮੰਗਦਾ।
ਨਹੀਂ, ਇੱਕ ਸਿਰਫ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੀ ਸਿਰਫ, ਠੀਕ ਆ ਨਾ, ਕਿ ਤੇਰੇ ਨਾਲ ਤੂੰ ਮੈਨੂੰ ਜਿੱਥੇ ਜਿੱਥੇ ਖੜਾਇਆ ਮੈਂ ਤੇਰੇ ਨਾਲ ਖੜੀ ਆ ਨਾ?
ਹਾਂ, ਖੜੀ ਖੜੀ ਹਾਂ।
ਖੜੀ ਆ ਨਾ? ਜੇ ਤੂੰ ਮੈਨੂੰ ਅੱਧੀ ਰਾਤ ਨੂੰ ਕਿਹਾ ਸੀ ਜਾਣਾ, ਮੈਂ ਤੇਰੇ ਨਾਲ ਹਰ ਇੱਕ ਤੇਰੀ ਗੱਲ ਮੰਨੀ ਆ।
ਹਾਂ,
ਮੰਨੀ ਕਿ ਨਹੀਂ ਮੰਨੀ?
ਮੰਨੀ ਨਾ।
ਠੀਕ ਆ ਨਾ? ਤੂੰ ਮੈਨੂੰ ਕਿਹਾ ਕਿ ਤੂੰ ਕਹਿ ਦੀ ਵੀ ਮੇਰੀ ਭੈਣ, ਮੈਂ ਤੇਰੇ ਕਰਕੇ ਭੈਣ ਬਣ ਗਈ, ਠੀਕ ਆ? ਸਿਮਰਨ ਨੂੰ ਤੂੰ ਕਿਹਾ ਕਿ ਮੇਰੇ ਤਾਈ ਦੀ ਕੁੜੀ ਆ, ਮੈਂ ਉਹ ਬਣ ਗਈ, ਠੀਕ ਆ? ਉਸ ਤੋਂ ਬਾਅਦ ਤੂੰ ਮਨਜੀਤ ਨੂੰ ਆਪਦੇ ਮੂੰਹੋਂ ਮੈਨੂੰ ਦੱਸ ਦੇਗਾ, ਬਹੁਤ ਵਧੀਆ ਰਹੇਗਾ। ਮੈਂ ਤੈਨੂੰ ਬਹੁਤ।
ਯਾਰ ਮੇਰੀ ਗੱਲ ਸੁਣ ਲੈ, ਜੇ ਮੈਂ ਤੈਨੂੰ ਮੈਂ ਉਹੀ ਗੱਲਾਂ ਫੇਰ ਮੈਂ ਉਹਨੂੰ ਇਹ ਗੱਲਾਂ ਦੱਸੂਗਾ, ਤੈਨੂੰ ਇਹ ਦੱਸ ਪਹਿਲਾਂ।
ਤੂੰ ਉਹਨੂੰ ਇਹ ਗੱਲ ਕਹੀ ਹੈ ਨਾ? ਸੱਚੀ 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 ਦੱਸ ਦੇ, ਮੈਂ ਬਹੁਤ ਬੁਰਾ ਸੀਸਾ ਦਊਂਗੀ ਨਹੀਂ ਤਾਂ ਤੈਨੂੰ।
ਕਿਹੜੀ ਕਿਹੜੀ ਯਾਰ, ਮਤਲਬ ਇਹ ਨਹੀਂ ਗੱਲ ਹੁੰਦਾ।
ਤੂੰ ਉਹਨੂੰ ਐ ਕਿਹਾ ਨਾ ਵੀ ਕਰੈਕਟਰਲੈਸ ਆ। ਮੈਂ ਨਹੀਂ, ਤੂੰ ਉਹਨੂੰ ਐ ਨਹੀਂ ਸੀ ਕਿਹਾ ਵੀ ਪਰਨੀਤ ਕਹਿੰਦੀ ਆ ਤੇਰੀਆਂ ਮੁੱਛਾਂ ਬਹੁਤ ਸੋਹਣੀਆਂ ਨੇ ਤੇ ਆਪਣਾ ਕੀ ਕਹਿੰਦੇ ਨੇ ਵੀ ਮੈਨੂੰ ਕਿਸ ਕਰ ਦੇ ਇੱਕ, ਕਹਿੰਦੀ ਹੈਗੀ ਤਾਂ ਮੇਰੀ ਮਾਸੀ ਦੀ ਕੁੜੀ ਆ ਪਰ ਕਰੈਕਟਰਲੈਸ ਆ, ਉਹਨੂੰ ਮੂੰਹ ਨਾ ਲਾਈ।
ਸਹੁੰ ਲੱਗੇ ਮੰਮੀ ਦੀ, ਸਹੁੰ ਲੱਗੇ ਜਾਂ ਹੋ ਗਿਆ ਹੋਊਗਾ।
ਫਿਰ ਉਹ ਮੈਨੂੰ ਕਿਉਂ ਕਹਿੰਦੀ ਆ?
ਉਹਨੇ ਤਾਂ ਕਹਿਣਾ ਹੁਣ ਤੈਨੂੰ ਐਵੇਂ, ਮੈਂ ਤੈਨੂੰ ਕਹਾਂ, ਉਹਨੇ ਤਾਂ ਬਹੁਤ ਕੁਝ ਕਹਿਣਾ ਤੈਨੂੰ, ਹਜੇ ਹੋਰ ਗੰਦੀਆਂ ਗੱਲਾਂ ਬੋਲਣੀਆਂ ਉਹਨੇ ਤੈਨੂੰ।
ਮੈਨੂੰ ਐ ਦੱਸ, ਤੂੰ ਮੇਰੇ ਲਈ ਕੀ ਕਰਤਾ? ਤੂੰ ਮੇਰਾ ਦਿਲ ਹੀ ਦਿਖਾਇਆ, ਮੈਂ ਤੇਰੇ ਕਰਕੇ ਇੰਨਾ ਕੁਛ ਸੁਣਾ।
ਹੁਣ ਤੇਰਾ ਤਾਂ ਦੁੱਖ ਗਿਆ, ਠੀਕ ਆ, ਹੁਣ ਮੇਰੀ ਤਾਂ ਕੁੰਡ ਪੱਟੀ ਪਈ ਆ ਨਾ, ਤੂੰ ਤੇਰੀ ਤਾਂ ਨਹੀਂ ਸਮਝਦੀ ਹੁਣ।
ਤੇਰੀ ਨਾ ਨਾ ਨਾ, ਜਦੋਂ ਤੂੰ ਮੇਰੀ ਪਾਰਟੀ ਸੀ ਉਦੋਂ ਤੂੰ ਵੀ ਮੈਨੂੰ ਸੇਮ ਸਿਚੁਏਸ਼ਨ 'ਚ ਛੱਡਿਆ, ਪਤਾ ਨਾ ਤੈਨੂੰ?
ਮੇਰੀ ਗੱਲ ਸੁਣ ਲੈ ਹੁਣ,
ਪਰ ਮੈਂ ਤੇਰੇ ਨਾਲ ਫਿਰ ਵੀ ਖੜੀ ਆ, ਹਨਾ?
ਮੇਰੀ ਗੱਲ ਸੁਣਦੀ ਕਿ ਨਹੀਂ?
ਪਤਾ
ਇੱਕ ਵਾਰੀ ਉਹਨੂੰ ਫੋਨ ਕਰ, ਪਰਨੀਤ ਪਲੀਜ਼।
ਕੀ ਗਾ?
ਹੈਲੋ, ਉਹਨੂੰ ਕਹਿ ਬਾਈ ਜੋ ਵੀ ਚੱਲ ਠੀਕ ਆ ਬਈ, ਅੱਕਣਾ ਦਾ ਤਾਂ ਫਿਜ਼ੀਕਲ ਤਾਂ ਹੋਈ ਨਹੀਂ, ਤੇ ਕਹਿ ਯਾਰ ਉਹਨੂੰ ਬਸ ਉੱਤੇ ਕਰ ਲਾ, ਉਹਨੇ ਮਰ ਜਾਣਾ ਹੈਗਾ ਸਾਰੀ।
ਕੀ ਗਾ? ਹਾਂ,
ਮੈਂ ਤੈਨੂੰ ਵੀ ਪਤਾ ਹੀ ਆ ਪਰਨੀਤ, ਮੈਂ ਪਿਆਰ ਕਰਦਾ ਉਹਨੂੰ।
ਜੇ ਤੂੰ ਪਿਆਰ ਕਰਦਾ ਹੁੰਦਾ ਨਾ ਤਾਂ ਮੇਰੇ ਨਾਲ ਨਾ ਸੌਂਦਾ, ਨਾ ਹੀ ਉਧਰ ਸਿਮਰਨ ਨਾਲ ਸੌਂਦਾ, ਜੇ ਤੂੰ ਕਰਦਾ ਹੁੰਦਾ।
ਠੀਕ ਆ, ਫਿਰ ਹੁਣ ਐਵੇਂ ਹੀ ਰੱਖੀ ਤੂੰ, ਠੀਕ ਆ?
ਹਾਂ,
ਠੀਕ ਆ, ਮੇਰੀ ਤਾਂ ਕਦੇ ਨਹੀਂ ਸੁਣਨੀ ਹੁਣ ਤੈਂ।
ਤੇਰੀ ਤਾਂ ਮੈਂ ਤੇਰੀਆਂ ਤਾਂ ਸੁਣਦੀ ਆਈ ਹਾਂ ਹੁਣ ਤੱਕ।
ਫਿਰ ਹੁਣ ਤੇਰੀ ਇੱਕ ਹੋਰ ਸੁਣ ਲੈ, ਬਸ ਉਹਨੂੰ ਫੋਨ ਕਰ ਬਸ।
ਨਹੀਂ ਤੇਰੀ ਮੈਨੂੰ ਐ ਦੱਸੀ, ਜਿੰਨਾ ਕੁ ਤੇਰੇ ਲਈ ਮੈਂ ਸੁਣ ਗਈ ਹੈ ਨਾ, ਕੋਈ ਤੇਰਾ ਯਾਰ ਦੋਸਤ ਵੀ ਨਹੀਂ ਸੁਣੂਗਾ ਇੰਨੀ ਤੈਨੂੰ ਗੱਲ ਦੱਸਤੀ ਮੈਂ।
ਮੈਂ ਫਿਰ ਹੁਣ ਇੱਕ ਆਸਾਨ ਘਰ ਦੇ ਸਾਰੀ ਜ਼ਿੰਦਗੀ ਯਾਦ ਰੱਖੂੰਗਾ, ਲਵੇ ਲਾ ਦੇ ਸਾਨੂੰ।
ਤੂੰ ਮੈਨੂੰ ਯਾਦ ਨਹੀਂ ਰੱਖਣਾ। ਉਦੋਂ ਮੈਂ ਤੇਰੇ ਲਈ ਨਹੀਂ, ਇੱਕ ਦਿਨ ਪਹਿਲਾਂ ਤੇਰੇ ਨਾਲ ਮੈਂ ਰਾਤ ਕੱਟ ਕੇ ਹੈ, ਦੂਜੇ ਦਿਨ ਮੈਂ ਤੇਰੀ ਭੈਣ ਬਣ ਗਈ। ਸ਼ਰਮ ਕਰਕੇ ਮਰ ਜਾ, ਸ਼ਰਮ ਕਰਕੇ।
ਮੈਂ ਮਰ ਜਾਊਂਗਾ, ਕੋਈ ਨਾ, ਪਲੀਜ਼ ਲਵੇ ਲਾ ਦੇ ਯਾਰ, ਪਰਨੀਤ ਕਿਉਂ ਨਹੀਂ ਸਮਝਦੀ?
ਮੈਂ ਕਰ ਲੂੰ, ਇੱਕ ਵਾਰੀ ਕਾਲ ਕਰ ਲੈਂਦੀ ਹਾਂ ਮੈਂ, ਕੋਈ ਗੱਲ ਨਹੀਂ।
ਲਵੇ ਲਾ ਦੇ ਯਾਰ, ਪਿਆਰ ਤਾਂ ਤੈਨੂੰ ਕਰਦਾ ਉਹ।
ਹੂੰ।
ਮੈਂ ਤੇਰੀ ਸਾਰੀ ਜ਼ਿੰਦਗੀ ਪਿਆਰ ਤੋਂ ਧੋ ਕੇ ਪੀ ਜਾਊਂਗਾ।
ਉਹ ਚੱਲ ਚੱਲ ਬਸ।
ਠੀਕ ਆ, ਪਲੀਜ਼ ਰਿਕੁਐਸਟ ਆ, ਲਵੇ ਲਾ ਦੇ।
ਪੁੱਛ ਲੈਂਦੀ ਹਾਂ ਮੈਂ, ਕੋਈ ਗੱਲ ਨਹੀਂ।
ਤੈਨੂੰ ਬਹੁਤ ਬੋਲੂਗੀ ਉਹ, ਸੁਣਦੀ ਸੁਣੀ ਜਾਈ ਪਲੀਜ਼।
ਤੇ ਬੋਲੀ ਜਾਵੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਠੀਕ ਆ,
ਤੈਨੂੰ ਇੱਕ ਦਿਨ ਤਾਂ ਤੈਨੂੰ ਸ਼ਰਮ ਆਊਗੀ ਹੈ ਨਾ ਕਿ ਮੈਂ ਇਹਦੇ ਨਾਲ ਟਾਈਮ ਪਾਸ ਕੀਤਾ ਸੀ ਕਿ ਇਹ ਮੇਰੇ ਨਾਲ ਖੜੀ ਸੀ ਫਿਰ ਵੀ।
ਹਾਂ ਆਊਗੀ, ਮੈਨੂੰ ਪੱਕਾ ਆਊਗੀ। ਹਾਂ ਬਸ ਲਵੇ ਲਾ ਦੇ, ਪਲੀਜ਼ ਰਿਕੁਐਸਟ ਆ।
ਚੰਗਾ ਬਾਈ। ਮੈਨੂੰ ਫੇਰ ਫੋਨ ਆਇਆ ਸੀ ਮਨਜੀਤ ਦਾ।
ਹਾਂ
ਕਹਿੰਦੀ ਹੁਣ ਉਹਦਾ ਵਿਆਹ ਤਾਂ ਕਹਿੰਦੀ ਤੇਰੇ ਨਾਲ ਹੀ ਹੋਊਗਾ। ਮੈਂ ਕਿਹਾ ਕਿਹੜੀ ਗੱਲੋਂ? ਕਹਿੰਦੀ ਤੂੰ ਉਹਦੇ ਨਾਲ ਫਿਜ਼ੀਕਲੀ ਕੀਤਾ ਨਾ, ਆਪਣਾ ਫਿਜ਼ੀਕਲ ਦਾ ਕਿਹਨੂੰ ਪਤਾ ਹੁਣ ਮੈਨੂੰ ਐਂ ਦੱਸ।
ਯਾਰ ਮੈਂ ਤਾਂ ਕਿਹਾ ਹੀ ਨਹੀਂ ਉਹਨੂੰ, ਉਹ ਹੁਣ ਪੈਰੋਂ ਕਰਦੀ ਆ ਯਾਰ ਤੈਨੂੰ।
ਉਹਨੂੰ ਕਿਵੇਂ ਕਿਵੇਂ ਪਤਾ ਲੱਗ ਗਿਆ? ਕਹਿੰਦੀ ਨਹੀਂ, ਕਹਿੰਦੀ ਤੁਸੀਂ ਸਰਦਾਰਾਂ ਦੇ ਢਾਬੇ ਤੇ ਵੀ ਤੁਸੀਂ ਗਏ ਚੰਡੀਗੜ੍ਹ, ਤੁਸੀਂ ਕਹਿੰਦੀ ਸਰਾਓ ਹੋਟਲ ਦੇ ਵਿੱਚ ਜਾ ਕੇ ਆਏ, ਫਿਰ ਕਹਿੰਦੀ ਸ਼ਿਮਲੇ ਤੁਸੀਂ ਇਕੱਠੇ ਗਏ, ਫਿਰ ਅੰਮ੍ਰਿਤਸਰ ਤੁਸੀਂ ਇਕੱਠੇ ਰਹੇ ਆ। ਕਹਿੰਦੀ ਤੁਸੀਂ ਕਿੰਨੀ ਕੁ ਵਾਰ ਕੀਤਾ?
ਭਾਈ ਮੈਨੂੰ ਇਹ ਗੱਲ ਦਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਗੱਲ ਤੋਂ ਮੈਂ ਖੁਦ ਹੈਰਾਨ ਆ।
ਕਹਿੰਦੀ ਤੂੰ 20 ਸਾਲ ਦੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਹਾਂ, ਕਹਿੰਦੀ ਤੂੰ 20 ਸਾਲ ਦੀ ਹੈ, ਤੂੰ ਇੰਨਾ ਕੁਛ ਕਰ ਲਿਆ, ਤੈਨੂੰ ਸ਼ਰਮ ਨਹੀਂ ਹੈਗੀ?
ਮੈਂ ਤੈਨੂੰ ਕੀ ਕਹਿਣਾ, ਮੈਂ ਇਹ ਗੱਲ ਤੋਂ ਖੁਦ ਹੈਰਾਨ ਆ।
ਹਾਂ,
ਆਹ ਗੱਲਾਂ ਤੋਂ ਉਹਨੇ ਸਾਰੀਆਂ ਗੱਲਾਂ ਪਤਾ ਉਹਨੂੰ
ਨਹੀਂ, ਫਿਜ਼ੀਕਲ ਤਾਂ ਆਪਣਾ ਹੋਇਆ ਸੀ, ਕਿਹਨਾਂ ਹੋਰ ਕਿਹਨੂੰ ਪਤਾ ਲੱਗ ਗਿਆ?
ਯਾਰ, ਕਿਸੇ ਨੂੰ ਵੀ ਨਹੀਂ ਪਤਾ।
ਰੂਮ ਦੇ ਵਿੱਚ ਆਪਣੇ ਤੋਂ ਤੀਜਾ ਇਲਾਵਾ ਕੌਣ ਸੀ? ਕਹਿੰਦੀ ਉਹਦੇ ਫੋਨ 'ਚ ਤੇਰੀਆਂ ਨਿਊਡ ਦੀਆਂ ਥੋੜੀ ਇਕੱਠਿਆਂ ਦੀਆਂ ਫੋਟੋਆਂ ਪਈਆਂ ਨੇ। ਸ਼ਿਮਲੇ ਕਹਿੰਦੀ, ਸ਼ਿਮਲੇ ਕਹਿੰਦੀ ਜਦੋਂ ਤੁਸੀਂ ਗਏ ਸੀ ਸ਼ਿਮਲੇ ਦੀਆਂ ਇਕੱਠਿਆਂ ਦੀਆਂ, ਕਹਿੰਦੀ ਬੈੱਡ ਤੇ ਤਿੰਨ ਤਿੰਨ ਜਾਣੇ ਤੁਸੀਂ ਪਏ ਹੋ, ਤੁਹਾਡੀ ਇਕੱਠਿਆਂ ਦੀਆਂ ਫੋਟੋਆਂ ਪਈਆਂ ਨੇ।
ਮੈਂ ਤਾਂ ਤੇਰੀ ਨਿਊਜ਼ ਦੇਖ ਮੇਰੇ ਕੋਲ ਤਾਂ ਫੋਟੋ ਦੀ ਵਾਲਟ ਸੀ ਜਿੱਦਾਂ ਡਿਲੀਟ ਹੋ ਗਈਆਂ ਸੀ।
ਨਹੀਂ, ਜਿਹੜੀਆਂ ਆਪਾਂ ਉਦੋਂ ਕਲਿੱਕ ਨਹੀਂ ਸੀ ਕੀਤੀਆਂ ਹੈਗੀਆਂ ਸਰਦਾਰਾਂ ਦੇ ਢਾਬੇ ਤੇ, ਜਦੋਂ ਮੇਰੀ ਚਾਦਰ।
ਉਹ ਚੱਲ ਠੀਕ ਆ ਯਾਰ, ਹੁਣ ਬਾਹਰ ਵਿੱਚ ਬੋਲ ਉਹ ਸਾਰਾ ਕੁਛ।
ਕਿਹਨੂੰ?
ਉਹ ਉਹਨੂੰ ਮਨਜੀਤ ਨੂੰ।
ਉਹਨੂੰ ਕਿਵੇਂ ਸੁਣਦਾ?
ਉਹ ਹੈਂਗ ਤੇ ਲਾਇਆ ਹੋਇਆ ਉਹਦੇ ਕੋਲ ਸਾਰੀ ਰਿਕਾਰਡਿੰਗ ਆਉਂਦੀ ਆ।
ਨਹੀਂ, ਫਿਰ ਤੂੰ ਮੈਨੂੰ ਯਾਰ ਬਦਨਾਮ ਕਿਉਂ ਲੱਗਿਆ ਹੋਇਆ ਹੈਗਾ?
ਮੈਂ ਕੋਈ ਨਹੀਂ ਬਦਨਾਮ ਕਰਦਾ, ਪਤਾ ਨਹੀਂ ਕਿਉਂ ਵਿੱਚੋਂ ਭੈਣ ਚੋਦ, ਬਸ ਮੈਨੂੰ ਇੰਨਾ ਕੁ ਪਤਾ। ਤੂੰ ਫੇਰ ਮੈਨੂੰ ਵਿੱਚੋਂ ਲਾ ਲੈਂਦੀ, ਮੈਂ ਕੁਛ ਨਹੀਂ ਕੀਤਾ, ਠੀਕ ਆ, ਸਮਝ ਲਾ।
ਤੂੰ ਪਰ ਚੰਗੀ। ਮੈਂ ਯਾਰ ਹੁਣ ਨਹੀਂ, ਇਹਦੇ ਵਿੱਚ ਨਹੀਂ, ਇਹਦੇ 'ਚ ਮੇਰੀ ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈ?
ਪਲੀਜ਼ ਤੂੰ ਉਹਨੂੰ ਫੋਨ ਕਰ। ਮੈਂ ਕਿਹਾ ਕੁਛ ਤੈਨੂੰ? ਮੈਂ ਕੁਛ ਕਿਹਾ ਵੀ ਤੇਰੀ ਬੇਇੱਜ਼ਤੀ ਹੈ ਜਾਂ ਕੁਛ? ਮੈਂ ਤੈਨੂੰ ਕੁਛ ਗਾਲ ਕੱਢੀ ਜਾਂ ਕੁਛ ਕਰਿਆ?
ਹਮੇਸ਼ਾ ਮੇਰੀ ਬੇਇੱਜ਼ਤੀ, ਤੂੰ ਮੇਰੀ ਮਾਂ ਭੈਣ ਤੋਂ ਇੱਕ ਕਰ ਦਿੰਦਾ ਹੈ। ਹਜੇ ਤੂੰ ਹੈਗੀ।
ਤੂੰ ਮੇਰੀ ਗੱਲ ਸੁਣ।
ਉਹ ਕਹਿੰਦੇ ਤੂੰ ਉਹਦੇ ਖਹਿੜੇ ਪਈ ਹੁੰਦੀ ਆ, ਕਹਿੰਦੀ ਤੂੰ ਕਹਿ ਦਿੰਦੀ ਆ ਵੀ ਚੰਡੀਗੜ੍ਹ ਚੱਲ। ਮੈਂ ਤਾਂ ਆਪ ਤਾਂ ਉਹ ਮੈਂ ਕਿਹਾ ਨਹੀਂ, ਮੈਂ ਉਹਨੂੰ ਕਹਿਣਾ ਸੀ ਵੀ ਆਪ ਤਾਂ ਉਹ ਗਰਾਰੀਆਂ ਅੜਾਉਂਦਾ ਹੁੰਦਾ ਸੀ, ਮੈਂ ਨਹੀਂ ਸੀ ਕਹਿ ਸਕਦੀ। ਤੂੰ ਮੇਰੇ ਕਹਿੰਦੀ ਤੂੰ ਉਹਨੂੰ ਚੰਡੀਗੜ੍ਹ ਲਈ ਗਰਾਰੀਆਂ ਅੜਾਉਂਦੀ ਹੁੰਦੀ ਸੀ ਕਿ ਚੰਡੀਗੜ੍ਹ ਚੱਲ, ਮੈਨੂੰ ਲੈ ਕੇ ਚੱਲ।
ਹੁਣ ਕੀ ਕਿਹਾ ਉਹਨੇ?
ਮੈਂ ਕਹਿੰਦੀ ਕਹਿੰਦੀ ਚੁੱਪ ਕਰ ਗਈ ਵੀ ਗਰਾਰੀਆਂ ਮੈਂ ਅੜਾਉਂਦੀ ਸੀ ਕਿ ਉਹ ਆਪ ਅੜਾਉਂਦਾ ਹੁੰਦਾ ਸੀ। ਮੈਂ ਚੁੱਪ ਕਰਕੇ ਮੈਂ ਤੇਰੇ ਮੂੰਹ ਕਰਕੇ ਸਿਰਫ।
ਮੇਰੀ ਗੱਲ ਸੁਣ ਲਾ, ਚੁੱਪ ਕਰ ਜਾ ਫਿਰ, ਹੁਣ ਵੀ ਚੁੱਪ ਕਰ ਜਾ ਪਲੀਜ਼।
ਹਾਂ, ਅੱਛਾ, ਹੁਣ ਮੈਂ ਕਿਸੇ ਨੂੰ ਕਹਾਂ ਵੀ ਨਾ ਹੈ।
ਤੂੰ ਕਹਿੰਦੀ ਫਿਰ ਬਾਅਦ ਕਹਿੰਦੀ ਫਿਰ ਇੱਕ ਵਾਰ ਬਤਾਉ ਹੋ ਜਾਂਦਾ ਇੱਕ ਵਾਰ ਪਲੀਜ਼।
ਹਾਂ, ਤੇਰੇ ਕਰਕੇ ਮੈਂ ਕਿੰਨਾ ਕੁਝ ਝੱਲਿਆ, ਮੈਂ ਤੇਰਾ ਦੇਣਾ ਕੁਛ, ਤੇਰੇ ਤੋਂ ਕੁਛ ਲੈ ਕੇ ਖਾਧਾ ਮੈਂ?
ਚੱਲ ਲਾ ਥੋੜਾ ਜਿਹਾ, ਚੱਲ ਲਾ, ਚੱਲ ਲਾ ਪਲੀਜ਼, ਥੋੜਾ ਜਿਹਾ ਹੋਰ ਚੱਲ ਲਾ।
ਨਹੀਂ, ਤੇਰੇ ਤੋਂ ਕੁਛ ਲੈ ਨਹੀਂ, ਤੇਰੇ ਤੋਂ ਮੈਂ ਕੁਛ ਲੈ ਕੇ ਖਾਧਾ?
ਮੈਂ ਹੁਣ ਕੁਛ ਕਿਹਾ ਨਾ ਤੈਨੂੰ?
ਇੱਕ ਤਾਂ ਤੂੰ ਮੇਰੇ ਨਾਲ ਖੇਡ ਕੇ ਗਿਆ ਹੈ, ਇੱਕ ਮੈਂ ਤੇਰੇ ਕਰਕੇ ਮੁਸੀਬਤਾਂ ਝੱਲਾਂ।
ਚੱਲੇਂਗੀ ਕਿ ਨਹੀਂ?
ਨਹੀਂ, ਝੱਲਦੀ ਤਾਂ ਮੈਂ ਹੈ ਹੀ ਆ, ਝੱਲਦੀ ਤਾਂ ਮੈਂ ਹੈ ਹੀ ਆ।
ਬਸ ਫਿਰ ਚੁੱਪ, ਬਸ ਹੁਣ ਬਕਵਾਸ ਨਾ ਕਰ ਬਸ।
ਹੁਣ ਵੀ ਬੁਲਾ, ਤੂੰ ਵੀ ਬਕਵਾਸ ਨਾ ਕਰ, ਹੁਣ ਵੀ ਕਹਿ ਸੰਦੀਪ ਹੋਣੀ ਨਾਲ ਖੜਨ।
ਮੈਨੂੰ ਮੈਂ ਤਾਂ ਮਰਜ਼ੀ, ਮੇਰੀ ਗੱਲ ਸੁਣ,
ਮਰ ਜਾ ਹੁਣ, ਮਰਨਾ ਤੂੰ ਘੜੀ ਨੂੰ ਮਰਦਾ, ਹੁਣੇ ਮਰ ਜਾ ਤੂੰ। ਤੂੰ ਇੰਨਾ ਕੁਛ ਲੱਗਿਆ, ਜੇ ਤੂੰ ਸੀਰੀਅਸ ਸੀਗਾ, ਤੂੰ ਆਪਣੀ ਮਾਂ ਕਿਉਂ ਚਦਾਉਣਾ ਸੀਗਾ? ਉਹਦੇ ਨਾਲ ਕਿਉਂ ਗਿਆ ਸੀ ਤੂੰ?
ਮੈਨੂੰ ਹੁਣ ਕੀ ਪਤਾ ਸੀ ਯਾਰ, ਮੈਨੂੰ ਹੁਣ ਕੀ ਪਤਾ ਸੀ?
ਸਿਮਰਨ ਦੇ ਨਾਲ ਕਿਉਂ, ਸਿਮਰਨ ਦੇ ਨਾਲ ਕੀ ਕਰਨ ਗਿਆ ਸੀ ਤੂੰ? ਹੈ ਤੈਨੂੰ ਸ਼ਰਮ ਨਹੀਂ ਆਈ?
ਮੈਂ ਕਿਤੇ ਨਹੀਂ ਗਿਆ ਉਹਨਾਂ ਨਾਲ।
ਮੈਨੂੰ ਪਤਾ ਨਹੀਂ ਹੈ, ਮੈਨੂੰ ਪਤਾ ਨਹੀਂ।
ਉਹ
ਮੈਨੂੰ ਸਵੇਰੇ ਉਹਨੇ ਦੱਸਿਆ ਅੱਜ, ਉਹਨਾਂ ਤੋਂ ਹੋਟਲਾਂ 'ਚ ਲੈ ਕੇ ਘੁੰਮਦਾ ਚੰਡੀਗੜ੍ਹ, ਉਹਨੂੰ ਕਹਿੰਦਾ ਮੇਰੇ ਤਾਈ ਦੀ ਕੁੜੀ ਆ ਇਹ, ਉਹਨੂੰ ਕਹਿੰਦਾ ਮੇਰੀ ਮਾਸੀ ਦੀ ਕੁੜੀ ਆ। ਮੈਨੂੰ ਦੁੱਖ ਨਹੀਂ ਲੱਗਦਾ ਹੈਗਾ?
ਹੈਲੋ ਹੈਲੋ,
ਕਾਲੀ ਪਤਾ ਨੀ ਕਾਲੀ ਕਾਲੀਆ ਕੌਣ ਹੈ? ਕਾਲੀ ਪਤਾ ਨਹੀਂ ਕਾਲੀਆ।
ਕਾਲੀਆਂ ਆਇਆ ਸ਼ੰਮੀ ਲੈ ਵਾਲਾ।
ਉਹਦੀ ਕੋਈ ਗਰਲਫ੍ਰੈਂਡ ਸੀਗੀ, ਤੁਸੀਂ ਉਹਦੀ ਕੋਈ ਵੀਡੀਓ ਬਣਾ ਕੇ ਰੱਖੀ ਹੋਈ ਆ?
ਨਹੀਂ,
ਉਹਨੇ ਮੈਨੂੰ ਕਿਹਾ, ਕਹਿੰਦੀ ਉਹਨੂੰ ਬਲੈਕਮੇਲ ਕਰਦੇ ਆ, ਉਹਨੂੰ ਸਵੇਰੇ ਮਿਲ ਕੇ ਆਉਂਦੇ ਨੇ। ਜਿੰਮ ਦੇ ਵਿੱਚ ਕਿਹੜੀ ਕੁੜੀ ਆ? ਸਵੇਰੇ ਕਹਿੰਦੀ ਮੋਟੀ ਜਿਹੀ ਆ ਕੋਈ, ਰਾਤ ਨੂੰ ਇਹਦੇ ਨਾਲ ਹੁੰਦੀ ਆ ਜ਼ਿਆਦਾਤਰ, ਉਹਨੂੰ ਕਲੱਬਿੰਗ ਵਗੈਰਾ 'ਚ ਲੈ ਕੇ ਜਾਂਦੇ ਰਹੇ ਆ। ਫਿਰ ਇੱਕ ਵਿਆਹੀ ਹੋਈ ਦੱਸਦੀ ਆ, ਇੱਕ ਅੰਜਲੀ ਪਤਾ ਨਹੀਂ ਰਜਨੀ ਇੱਦਾਂ ਦਾ ਕੁਛ, ਜਿਹੜੀ ਬਾਹਰ ਗਈ ਹੋਈ ਹੈ।
ਉਹ ਨਹੀਂ ਨਹੀਂ,
ਮੈਨੂੰ ਤਾਂ ਬਹੁਤ ਜਣਿਆਂ ਦੇ ਨਾਂ ਗਿਣਾ ਤੇ ਉਹਨੇ।
ਕੀ ਕਹਿੰਦੀ ਹੁਣ?
ਕਹਿੰਦੀ ਵੀ ਮੈਂ ਕਹਿੰਦੀ ਇਹਨੂੰ ਸਬਕ ਸਿਖਾਉਣਾ ਤੇ ਮੇਰੇ ਲਈ ਕਹਿੰਦੀ ਸਭ ਕੁਛ ਖਤਮ ਹੈ।
ਫੇਰ
ਕਹਿੰਦੀ ਜੋ ਕਰ, ਮੈਂ ਕਿਹਾ ਵੀ ਦੀਦੀ ਕੋਈ ਗੱਲ ਨਹੀਂ ਹੋਣੀ, ਯਾਨੀ ਕਿ ਮੇਰੇ ਨਾਲ ਵਧੀਆ ਗੱਲ ਕੀਤੀ ਹੈ ਨਾ। ਮੈਂ ਕਿਹਾ ਵੀ ਦੀਦੀ
ਉਹਨੂੰ ਕਹਿੰਦੀ ਕਿ ਤੈਨੂੰ ਇਹਦੇ ਵਰਗਾ ਮੁੰਡਾ ਵੀ ਨਹੀਂ ਲੱਭਣਾ, ਜਾਂ ਪਿਆਰ ਵੀ ਕਰਦਾ ਉਹ ਵੀ ਦੇਖ।
ਮੇਰੀ ਗੱਲ ਸੁਣ ਤੇ ਜੀ, ਪਤਾ ਕੀ ਗੱਲ ਆ, ਮੈਂ ਹੁਣ ਕੁਛ ਨਹੀਂ ਕਹਿ ਸਕਦੀ, ਤੈਨੂੰ ਆਪ ਨੂੰ ਪਤਾ ਵੀ ਤੂੰ ਗਲਤ ਹੈ ਕਿ ਸਹੀ, ਠੀਕ ਹੈ ਨਾ? ਤੂੰ ਕਿੱਥੇ ਕਿੱਥੇ ਗਲਤ ਹੈ, ਕਿੱਥੇ ਕਿੱਥੇ ਸਹੀ, ਇਹ ਤੈਨੂੰ ਪਤਾ, ਖੁਦ ਨੂੰ ਤੈਨੂੰ ਪਤਾ। ਉਹ ਅਗਲੀ ਨਿਆਣੀ ਨਹੀਂ ਹੈਗੀ।
ਹੁਣ ਤੂੰ ਕੀ ਕਿਹਾ ਉਹਨਾਂ ਗੱਲ ਰੱਖੀ ਕੋਈ?
ਮੈਂ ਇਹੀ ਕਿਹਾ, ਮੈਂ ਕਿਹਾ ਤੁਸੀਂ ਗੱਲ ਕਰ ਲਓ ਹਨਾ। ਕਹਿੰਦੀ ਵੀ ਇੰਪੋਸੀਬਲ ਹੈ, ਕਹਿੰਦੀ ਉਹ ਮਰਦਾ ਘੜੀ ਨੂੰ ਮਰਦਾ ਹੁਣ ਮਰ ਜਾਵੇ, ਕਹਿੰਦੀ ਮੈਨੂੰ ਕੋਈ ਕੇਅਰ ਨਹੀਂ ਹੈਗੀ। ਤੇ ਕਹਿੰਦੀ ਵੀ ਉਹਨੇ ਮੇਰੇ ਨਾਲ ਫਰਾਡ ਕੀਤਾ ਤੇ ਕਹਿੰਦੀ ਵੀ ਮੇਰੇ ਘਰਦਿਆਂ ਨੇ ਤਾਂ ਕਹਿੰਦੀ ਮੇਰੀ ਅੰਗੇਜਮੈਂਟ ਫਿਕਸ ਕਰਤੀ ਆ। ਕਹਿੰਦੀ ਕੱਲ੍ਹ ਮੁੰਡਾ ਵੇਖ ਕੇ ਆਏ ਨੇ ਸ਼ਾਇਦ।
ਹਾਂ
ਕਹਿੰਦੀ ਮੈਂ ਤੇਜੂ ਨੂੰ ਵੀ ਦੱਸਿਆ ਸੀ, ਦੱਸਿਆ ਤੈਨੂੰ? ਕਹਿੰਦੀ ਮੇਰੀ ਤਾਂ ਅੰਗੇਜਮੈਂਟ ਫਿਕਸ ਕਰਤੀ ਹੈ ਤੇ ਕਹਿੰਦੀ ਵੀ ਮੈਂ ਮੈਰਿਜ ਕਰਵਾ ਲੈਣੀ ਆ। ਕਹਿੰਦੀ ਇਹ ਆਪਣਾ ਜੋ ਕਹਿੰਦੀ ਕਰਦਾ, ਕਹਿੰਦੀ ਬਟ ਇਹਨੂੰ ਮੈਂ ਸਬਕ ਸਿਖਾਊਂਗੀ ਵੀ ਕਿੱਦਾਂ ਕਿਸੇ ਦੀਆਂ ਫੀਲਿੰਗਸ ਨਾਲ ਖੇਡੀਦਾ ਹੁੰਦਾ। ਕਹਿੰਦੀ ਪਤਾ ਕੀ ਗੱਲ, ਕਹਿੰਦੀ ਇੱਕ ਜਗ੍ਹਾ ਵੀ ਇਹ ਸਹੀ ਹੁੰਦਾ ਕਹਿੰਦੀ ਤਾਂ ਵੀ ਇਹ, ਕਹਿੰਦੀ ਹਰ ਇੱਕ ਜਗ੍ਹਾ ਗਲਤ ਆ, ਹਰ ਇੱਕ ਜਗ੍ਹਾ ਗਲਤ ਆ। ਸੰਦੀਪ ਨੂੰ ਵੀ ਫੋਨ ਫਾਨ ਲਾਇਆ ਉਹਨੇ ਹੈਂ।
ਗਾਲਾਂ ਬਹੁਤ ਕੱਢੀਆਂ ਸੰਦੀਪ ਨੂੰ।
ਆਹੋ, ਸੰਦੀਪ ਅੱਗੋਂ, ਸੰਦੀਪ ਨੇ ਬਹਿਸਬਾਣੀ ਕੀਤੀ ਅੱਗੋਂ, ਕਹਿੰਦੀ ਮੇਰੇ ਨਾਲ।
ਨਹੀਂ, ਬਹਿਸਬਾਣੀ ਤਾਂ ਨਹੀਂ ਕੀਤੀ ਕੋਈ।
ਉਹ ਤੈਨੂੰ ਤੇਰੇ ਸਾਹਮਣੇ ਗੱਲ ਹੋਈ ਹੈ ਕਿਤੇ ਤੂੰ ਬੋਲਦਾ? ਕਹਿੰਦੀ ਮੈਨੂੰ ਅੱਗੋਂ ਸੰਦੀਪ ਕਹਿੰਦਾ ਵੀ ਤੇਰੀ ਤੇ ਪਰਨੀਤ ਕੀ ਕਹਿੰਦੇ ਨੇ, ਤੇਜੀ ਤੇ ਪਰਨੀਤ ਦੀ ਗੱਲ ਹੈ ਤੇ ਉਹ ਆਪੇ ਵੇਖਣ।
ਨਹੀਂ,
ਕਹਿੰਦੀ ਜੇ ਤੂੰ, ਕਹਿੰਦੀ ਅੱਗੋਂ ਮੈਨੂੰ ਕਹਿੰਦਾ ਵੀ ਜੇ ਤੂੰ ਕੇਸ ਕਰਨਾ ਤਾਂ ਕਰ ਦੇ, ਵੀ ਮੈਂ ਵੀ ਕਚਹਿਰੀ ਦੇ ਵਿੱਚ ਹੀ ਰਹਿਣਾ, ਮੈਨੂੰ ਝਗੜਨਾ ਆਉਂਦਾ, ਅੱਗੋਂ ਨਿਬੜਨਾ ਆਉਂਦਾ।
ਹਾਂ
ਕਹਿੰਦੀ ਮੈਨੂੰ ਕਹਿੰਦਾ, ਮੈਨੂੰ ਅੱਗੋਂ ਐਵੇਂ ਬੋਲਿਆ।
ਕੋਈ ਨਾ, ਉਹਦੀ ਗੱਲ ਭੈਣ ਦੀ ਗੱਲ।
ਸੁਨੀਲ ਕਹਿੰਦੀ ਐਵੇਂ ਅੱਗੋਂ ਬੋਲਿਆ ਵੀ ਜੇ ਤੂੰ ਕੇਸ ਕਰਨਾ ਤਾਂ ਵੀ ਕਰਦੇ, ਮੈਂ ਡਰਦਾ ਨਹੀਂ ਹੈਗਾ। ਹੈ ਤੇਰਾ ਬੰਦਾ ਕਹਿੰਦੀ ਜੇ ਗਲਤ, ਕਹਿੰਦੇ ਅੱਗੋਂ ਮੈਨੂੰ ਕਹਿੰਦਾ ਵੀ ਤੇਰਾ ਹੀ ਬੰਦਾ ਗਲਤ ਆ, ਸਾਨੂੰ ਤੂੰ ਕੀ ਕਹਿੰਦੀ ਆ, ਉਹ ਸੰਭਲ ਕੇ ਨਹੀਂ ਰਹਿੰਦਾ ਐਵੇਂ ਉਵੇਂ ਬਸ।
ਅੱਛਾ।
ਮੈਂ ਤਾਂ ਤੇਰੇ ਕਹਿੰਦੇ ਅਨਬਲੌਕ ਕੀਤੀ ਸੀ, ਮੈਂ ਤਾਂ ਕਰ ਲਈ ਸੀ ਗੱਲ।
ਹੁਣ ਕਹਿੰਦੀ ਕੀ?
ਕਹਿੰਦੀ ਮੇਰੇ ਭਾ ਨੂੰ ਘੜੀ ਨੂੰ ਮਰਦਾ ਨਾ, ਕਹਿੰਦੀ ਹੁਣੇ ਮਰ ਜਾਵੇ, ਮੈਨੂੰ ਕੋਈ ਕੇਅਰ ਨਹੀਂ ਮੇਰੀ ਅੰਗੇਜਮੈਂਟ।
ਤੂੰ ਕਿਹਾ ਨੀ ਉਹਨੂੰ ਵੀ ਤੇਰਾ ਕਰਦਾ ਵਾ ਉਹਦਾ?
ਮੈਂ ਕਿਹਾ, ਕਹਿੰਦੀ ਕੁਛ ਮਰਜ਼ੀ ਹੋ ਜਾਵੇ, ਹੁਣ ਨਹੀਂ ਕਹਿੰਦੀ ਏਦਾਂ ਹੋ ਸਕਦਾ। ਮੇਰੀ ਕਹਿੰਦੀ ਅੰਗੇਜਮੈਂਟ ਹੋ ਗਈ ਹੈ, ਕਹਿੰਦੀ ਹੁਣ ਨਹੀਂ ਮੈਂ ਪਿੱਛੇ ਹਟ ਸਕਦੀ। ਸਮਝਾਇਆ ਵੀ ਬਹੁਤ ਆ, ਮੈਂ ਨਹੀਂ ਸਮਝੀ ਹੈਗੀ। ਕਹਿੰਦੀ ਦਾਰੂ ਪੀ ਯਾਰ ਮੈਂ ਤੇਜੀ ਨੂੰ ਹਾਏ ਡਿੱਗ ਚੱਲੀ ਸੀ ਮੈਂ।
ਕਰ ਲਾ ਯਾਰ, ਆਹੀ ਲਾ ਪਲੀਜ਼ ਰਿਕੁਐਸਟ ਹੈ।
ਮੈਂ ਸਮਝਾਇਆ ਬਹੁਤ, ਨਹੀਂ ਸਮਝ ਰਹੀ, ਮੈਂ ਕੀ ਕਹਾਂ? ਮੈਂ ਕਿਹਾ ਉਹਨੇ ਮਰ ਜਾਣਾ। ਕਹਿੰਦੀ ਘੜੀ ਨੂੰ ਮਰਦਾ, ਹੁਣੇ ਮਰ ਜਾਵੇ, ਮੈਨੂੰ ਕੋਈ ਕੇਅਰ ਨਹੀਂ ਹੈਗੀ।
ਕੋਈ ਨਾ।
ਬੰਦੇ ਨੇ ਫਰਾਡ ਕੀਤਾ ਕਹਿੰਦੀ ਮੇਰੇ ਨਾਲ।
ਕਹਿ ਦੇ ਯਾਰ ਪਲੀਜ਼ ਇੱਕ ਵਾਰੀ ਫੋਨ ਕਰ ਲਾ।
ਤੇਜੀ ਨੂੰ ਯਾਰ ਮੈਂ ਵਾਰ-ਵਾਰ ਫੋਨ ਕਰੀ ਜਾਂਦੀ, ਪਾਗਲ ਆ ਤੂੰ, ਮੈਂ ਤੈਨੂੰ ਕਹਿ ਤਾਂ ਦਿੱਤਾ।
ਕਰ ਲਾ ਪਲੀਜ਼, ਮੇਰੇ ਲਈ ਕਰ ਲਾ। ਇੱਕ ਵਾਰੀ ਹੋਰ ਕਰ ਪਲੀਜ਼।
ਅੱਧਾ ਮੈਂ ਕੀ ਕਹਾਂ ਉਹਨੂੰ ਫੋਨ ਕਰਕੇ?
ਮੈਂ ਬਸ ਕਹਿ ਤੈਨੂੰ ਪਿਆਰ ਕਰਦਾ, ਸਾਨੂੰ ਤਾਂ ਪਤਾ ਹੀ ਗੱਲ, ਅਸੀਂ ਨਾਲ ਵੀ ਰਹਿੰਦੀਆਂ ਸੀਗੇ ਰਾਤ ਨੂੰ, ਤੇਰੇ ਹੀ ਨਾਂ ਲੈਂਦਾ ਹੁੰਦਾ, ਹੋਰ ਤਾਂ ਤੈਨੂੰ ਨਾਂ ਵੀ ਲੈਂਦਾ।
ਉਹ ਜਦੋਂ ਮੈਨੂੰ ਗੱਲ ਹੀ ਕਲੀਅਰ ਕਰ ਰਹੀ ਹੈ, ਕਹਿੰਦੀ ਮੈਂ ਕਰਨੀ ਨਹੀਂ ਹੈਗੀ।
ਦੇ ਪਹਿਲਾਂ ਬਸ, ਮੇਰੇ ਕੋਲ ਨਹੀਂ ਹੈਗੇ, ਉਹ ਯਾਰ ਹੈ ਹੀ ਨਹੀਂ ਮੇਰੇ ਕੋਲ।
ਉਹਨੇ ਹਰਦੇਵ ਦਾ ਨੰਬਰ ਵੀ ਪਤਾ ਨਹੀਂ ਉਹਦੇ ਕੋਲ ਕਿੱਥੋਂ ਆ, ਤੇਰੇ ਆਫਿਸ ਚੋਂ ਕਿਸੇ ਨੇ ਦੱਸਿਆ। ਇੱਕ ਗੱਲ ਹੋਰ ਤੈਨੂੰ ਦੱਸ ਦੇਵਾਂ।
ਆਫਿਸ ਤੋਂ ਤਾਂ ਨਹੀਂ।
ਨਹੀਂ, ਤੇਰੇ ਆਫਿਸ ਚੋਂ ਗੱਲ ਗਈ ਆ, ਉਹਨੇ ਪਤਾ ਨਹੀਂ ਕੋਈ ਗੱਲ ਹੋਈ ਆ, ਉਹਨੇ ਮੈਨੂੰ ਕਸਮ ਚੁਕਾ ਕੇ ਗੱਲ ਦੱਸੀ ਆ। ਕਹਿੰਦੀ ਵੀ ਮੈਂ ਕਿਹਾ ਵੀ ਆਫਿਸ 'ਚ ਕੋਈ ਨਹੀਂ ਦੱਸ ਸਕਦਾ। ਕਹਿੰਦੀ ਤੂੰ ਇਹਦੇ ਨਾਲ ਵੀ ਗਈ ਆ ਆਫਿਸ ਦੇ ਵਿੱਚ। ਫੇਰ ਕਹਿੰਦੀ ਵੀ ਕਿਸੇ ਨੇ ਮੈਨੂੰ ਆਫਿਸ ਦੇ ਵਿੱਚੋਂ ਜਿੰਮ ਵਾਲੀ ਕੁੜੀ ਬਾਰੇ ਦੱਸਿਆ।
ਜਿੰਮ ਵਾਲੀ ਕੁੜੀ ਕਿਹੜੀ ਕੰਮ ਕਰਦੀ?
ਮੈਨੂੰ ਨਹੀਂ ਪਤਾ।
ਹਾਂ।
ਮੈਨੂੰ ਨਹੀਂ ਪਤਾ। ਚੱਲ ਮੇਰੀ ਮੰਮੀ ਆ ਗਈ, ਬਾਅਦ 'ਚ ਕਰਦੀ ਆ ਤੈਨੂੰ ਫੋਨ। ਜਿੰਮ ਵਾਲੀ ਕੁੜੀ ਬਾਰੇ ਪਤਾ ਨਹੀਂ ਰਾਤਾਂ ਨੂੰ ਕਹਿੰਦੀ ਇਕੱਠੇ ਕੱਟ ਕੇ ਆਏ ਨੇ, ਐਵੇਂ ਉਵੇਂ ਫਲਾਣਾ ਧਮਕਾਣਾ। ਉਹਦਾ ਮੈਨੂੰ ਤਾਂ ਨਹੀਂ ਪਤਾ ਹੈਗਾ ਜਿੰਮ ਵਾਲੀ ਕੁੜੀ ਬਾਰੇ ਕਿਹੜੀ ਹੈ, ਕਿੱਥੇ ਤੈਨੂੰ ਮਿਲੀ ਆ, ਕਿੱਥੇ ਨਹੀਂ। ਠੀਕ ਹੈ, ਚੱਲ ਮੈਂ ਤੈਨੂੰ ਬਾਅਦ 'ਚ ਫੋਨ ਕਰਦੀ ਮੰਮੀ ਆ।
ਯਾਰ ਕੋਈ ਜਿੰਮ ਵਾਲੀ ਹੈ ਨਹੀਂ ਜਿੰਮੋਂ ਦੱਸੋ। ਕਦੋਂ?
ਮੇਰੀ ਤਾਂ ਗੱਲ ਕਲੀਅਰ ਕਰ ਲੈ, ਮੇਰੀਆਂ ਲੱਤਾਂ ਦੀ ਜਾਨ ਨਿਕਲੀ ਹੋਈ ਆ। ਅੱਛਾ।
ਮੈਂ ਹੁਣ ਕੀ ਕਰਾਂ ਭੈਣ ਚੋ, ਕਿੱਥੇ ਮਰ ਜਾਵਾਂ ਜਾ ਕੇ?
ਉਹ ਮੈਨੂੰ ਵੀ ਲੋਕੇਸ਼ਨਾਂ ਕਰ ਤੂੰ ਜਾ ਕੁਝ ਹੇਠਾਂ ਕਰ ਜਾ। ਮੈਂ ਨਹੀਂ, ਉਹਨੇ ਮੈਨੂੰ ਲੋਕੇਸ਼ਨਾਂ ਘੱਲੀਆਂ ਨੇ ਬਾਈ, ਤੂੰ ਕੌਣ?
ਕਾਹਦੀਆਂ ਭੇਜੀਆਂ ਉਹਨੇ?
ਉਹ ਮੈਨੂੰ ਕਹਿੰਦੇ ਤੁਸੀਂ ਇਕੱਠੇ ਹੁੰਦੇ ਹੋ, ਤੁਹਾਡੀ ਕੋਰਟ ਮੈਰਿਜ ਹੋਈ ਹੋਈ ਹੈ। ਮੈਂ ਕਿਹਾ ਧੱਕੇ ਨਾਲ ਹੀ ਸਾਡੀ ਕੋਰਟ ਮੈਰਿਜ ਹੋਈ ਹੋਈ ਹੈ। ਮੈਂ ਕਿਹਾ ਮੇਰਾ ਤਾਂ ਉਹ ਕਜ਼ਨ ਲੱਗਦਾ। ਕਹਿੰਦੀ ਤੂੰ ਬਸ ਕਰ, ਤੂੰ ਸ਼ਰਮ ਕਰ ਲੈ, ਤੂੰ ਆਪਦੇ ਸਕੇ ਭਰਾ ਦੇ ਨਾਲ ਵੀ ਸੌਂਨੀ ਹੈ, ਐਵੇਂ ਉਵੇਂ ਇਹ ਬਸ। ਮੈਂ ਤੇਰੇ ਮੂੰਹ ਕਰਕੇ ਚੁੱਪ ਕਰ ਗਈ। ਫਿਰ ਮੇਰੀ ਦੂਜੀ ਗੱਲ ਸੁਣ, ਤੂੰ ਉਹਨੂੰ ਕਿਹਾ ਉਹ ਤਾਂ ਕਰੈਕਟਰਲੈਸ ਆ, ਤੂੰ ਮੇਰਾ ਕੀ ਮਾੜਾ ਵੇਖ ਲਿਆ? ਤੂੰ ਕਹਿੰਦਾ ਉਹ ਤਾਂ ਸੰਦੀਪ ਦੇ ਨਾਲ ਸੌਂਦੀ।
ਮੇਰੀ ਗੱਲ ਸੁਣ ਲਾ, ਗੱਲ ਸੁਣ ਲਾ, ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ ਪਰਨੀਤ, ਗੱਲ ਸੁਣਨੀ ਹੈ ਕਿ ਨਹੀਂ?
ਮੇਰੀ ਗੱਲ ਸੁਣ ਲੈ ਤੇਰੀ, ਮੇਰੀ ਗੱਲ ਸੁਣ। ਕਹਿੰਦੀ ਉਹ ਜਣੇ ਖਣੇ ਨਾਲ ਸੌਂ ਜਾਂਦੀ।
ਮੈਂ ਪਹਿਲਾਂ ਸਹੀ ਆ, ਮੈਂ ਤਾਂ ਮਰ ਜਾਣਾ, ਠੀਕ ਹੈ? ਸਹੀ ਗੱਲ ਦੱਸਾਂ, ਮੇਰੀ ਗੱਲ ਸੁਣ ਲੈ ਇੱਕ ਮਿੰਟ।
ਨਹੀਂ ਸੌਂਦਾ। ਹਾਂ।
ਮੈਂ ਉਹਨੂੰ ਕੋਈ ਕਰੈਕਟਰਲੈਸ ਨਹੀਂ ਕਿਹਾ, ਕੋਈ ਕੁਝ ਨਹੀਂ ਕਿਹਾ। ਜੇ ਮੈਂ ਆਪਣੀ ਕਜ਼ਨ ਬਣਾਈ ਆ, ਤੈਨੂੰ ਤੈਂ ਕਿਹਾ, ਮੈਂ ਕੁੜੀ ਨੂੰ ਇਹੋ ਜਿਹੀ ਗੱਲ ਕਹੀ, ਉਹਨੂੰ ਗੁੱਸਾ ਆਇਆ ਬਹੁਤ। ਉਹਨੇ ਮੈਨੂੰ ਮਾਵਾਂ ਭੈਣਾਂ ਦੀਆਂ, ਮੈਂ ਮੰਮੀ ਨੂੰ ਮਾਵਾਂ ਭੈਣਾਂ ਦੀ, ਭਾਬੀਆਂ ਨੂੰ ਮਾਵਾਂ, ਸਾਰੇ ਨੂੰ ਗਾਲਾਂ ਕੱਢੀਆਂ ਉਹਨੇ।
ਉਹ ਮੈਨੂੰ ਕਹਿੰਦੀ ਮੈਨੂੰ ਤੇਜੀ ਕਹਿੰਦਾ ਕਿ ਉਹ ਤਾਂ ਕਰੈਕਟਰਲੈਸ ਹੈ, ਹੈਗੀ ਮੇਰੀ ਮਾਸੀ ਦੀ ਕੁੜੀ ਹੈ, ਉਹ ਜਣੇ ਖਣੇ ਨਾਲ ਸੌਂ ਜਾਂਦੀ ਹੈ। ਕਹਿੰਦੀ ਉਹ ਮੈਨੂੰ ਕਹਿੰਦੀ ਹੈ, ਮੈਨੂੰ ਤੇਰੀਆਂ ਮੁੱਛਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਮੈਂ ਕਿਸ ਕਰ ਲਵਾਂ? ਮੈਂ ਤੈਨੂੰ ਕਦੋਂ ਤੰਗ ਕੀਤਾ, ਮੈਨੂੰ ਤੇਜੀ ਐਂ ਦੱਸ ਦੇ ਮੈਨੂੰ।
ਯਾਰ ਮੈਂ ਇਹੋ ਜਿਹੀ ਗੱਲ ਕਿਉਂ ਨਹੀਂ ਮੰਨਦੇ?
ਕਹਿੰਦੀ ਤੇਜੀ ਮੈਂ ਕੀ ਤਾਂ ਹੀ ਮੈਂ ਤੈਨੂੰ ਪੁੱਛ ਰਹੀ ਹਾਂ ਨਾ।
ਤੈਨੂੰ ਮੇਰੇ ਤੇ ਯਕੀਨ ਨਹੀਂ, ਮੈਂ ਇਹੋ ਜਿਹੀ ਗੱਲ ਕਰੂੰਗਾ?
ਉਹ ਕਹਿੰਦੀ ਕਿ ਵੀ ਪਰਨੀਤ ਵੀ ਤੇਜੀ ਮੈਨੂੰ ਕਹਿ ਰਿਹਾ ਕਿ ਪਰਨੀਤ ਵੀ ਮੈਨੂੰ ਘਰ ਬਹਿਣ ਦੀ ਆਦਤ ਨਹੀਂ, ਮੈਨੂੰ ਦਿੱਲੀ ਘੁਮਾ ਕੇ ਲਿਆ, ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਤੇਜੀ ਬਾਹਰ ਚੱਲ ਜਾਵੇ, ਉਹਦੇ ਤੋਂ ਬਰਦਾਸ਼ਤ ਨਹੀਂ ਹੁੰਦਾ।
ਉਹਨਾਂ
ਮੈਨੂੰ ਤੇਜੀ ਨੇ ਐਵੇਂ ਕਿਹਾ, ਪਰਨੀਤ ਨੂੰ ਘਰ ਬੈਠਣ ਦੀ ਆਦਤ ਨਹੀਂ, ਤਾਂ ਕਰਕੇ ਮੇਰੇ ਪਿੱਛੇ ਪਈ ਹੈ।
ਇਹ ਕੋਈ ਵਿਚਲਾ ਬੰਦਾ ਭੈਣ ਚੋਦ।
ਇਹ ਮੈਨੂੰ ਨਹੀਂ ਪਤਾ, ਇਹ ਮੈਨੂੰ ਨਹੀਂ ਪਤਾ। ਉਹ ਮੈਨੂੰ ਫੋਨ ਕਰਕੇ ਕਿਉਂ ਬੋਲਦੀ, ਮੈਨੂੰ ਫੋਨ ਕਰਕੇ ਕਿਉਂ ਬੋਲਦੀ ਹੈ?
ਠੀਕ ਆ, ਇਹ ਕੋਈ ਵਿਚਲਾ ਬੰਦਾ। ਮੇਰੀ ਗੱਲ ਸੁਣ, ਤੈਨੂੰ ਹੋਰ ਕੀ ਕਿਹਾ ਉਹਨੇ, ਸਾਰੀ ਗੱਲ ਦੱਸ।
ਹਾਂ। ਮੈਨੂੰ ਆਹੀ ਗੱਲਾਂ ਕਰਦੀ ਆ।
ਕੀ ਕਰਦੀ ਸੀ?
ਆਹੀ ਆਹੀ ਕੁਛ ਨਾ ਬੋਲੇ, ਕਹਿੰਦੀ ਮੈਂ ਉਹਦੀ ਕੰਪਲੇਂਟ ਕੀਤੀ ਹੋਈ ਆ, ਉਹਦਾ ਸਾਰਾ ਫੋਨ ਹੈਕ ਹੋ ਕੇ ਕਹਿੰਦੀ ਮੇਰੇ ਕੋਲ ਸਭ ਕੁਛ ਆ ਗਿਆ। ਕਹਿੰਦੀ ਜਿਹਦਾ ਜਿਹਦੇ ਨਾਲ ਗੱਲਾਂ ਕਰਦੀ ਆ ਉਹਦਾ ਸਭ ਕੁਛ ਹੈਕ ਹੋ ਗਿਆ, ਉਹਦੀਆਂ ਲੋਕੇਸ਼ਨਾਂ ਹੈਕ ਹੋ ਗਈਆਂ, ਕਦੇ ਉਹ ਚੰਡੀਗੜ੍ਹ ਕਲੱਬ 'ਚ ਹੁੰਦਾ, ਕਦੇ ਕਿਤੇ ਕਿਤੇ।
ਹਾਂ
ਮੈਂ ਚੁੱਪ ਕਰਕੇ ਮੈਂ ਕਿਹਾ ਕੋਈ ਗੱਲ ਨਹੀਂ, ਐਵੇਂ ਐਵੇਂ ਕਹਿੰਦੀ ਤੂੰ ਸਫਾਈਆਂ ਨਾ ਦੇ ਐਵੇਂ ਕਰ।
ਹਾਂ,
ਉਹਨੂੰ ਕਹਿੰਦੀ ਮੇਰੇ ਨਾਲ ਮੈਂ ਕੁਛ ਵੀ ਨਹੀਂ ਕਿਹਾ, ਮੈਂ ਚੁੱਪ ਕਰਕੇ ਗੱਲਾਂ ਸੁਣੀ ਗਈ ਸਿਰਫ ਤੇਰੇ ਕਰਕੇ।
ਤੂੰ ਤੈਂ ਉਹਨੂੰ ਕੁਛ ਕਿਹਾ ਤਾਂ ਨਹੀਂ?
ਅਰੇ ਤੂੰ ਬਹੁਤ ਮਾੜੀਆਂ ਗੱਲਾਂ ਕਹੀਆਂ ਨੇ, ਤੂੰ ਬਹੁਤ ਮਾੜੀਆਂ ਗੱਲਾਂ, ਤੂੰ ਤੇਜੀ ਬਹੁਤ ਮਾੜੀਆਂ ਗੱਲਾਂ,
ਧੰਨਵਾਦ ਤੇਰਾ, ਬਹੁਤ ਧੰਨਵਾਦ। ਮੈਂ ਕੋਈ ਗੱਲ ਨਹੀਂ ਕਹੀ ਪਿਛਲੇ ਬੰਦੇ ਨੇ ਭੈਣ ਚਲਾਈ ਆ, ਮੇਰੀ ਗੱਲ ਸੁਣਦਾ ਕੋਈ ਨਾ ਕੋਈ ਇਹੋ ਜਿਹੀ ਉਂਗਲੀ ਲਾ ਰਿਹਾ ਉਹ ਬੰਦੇ ਨੂੰ ਕੋਈ ਬੰਦਾ ਨਹੀਂ। ਜਦ ਸਟੋਰੀਆਂ ਪਾਉਂਦੀ ਸੀ ਭੈਣ ਦੀ, ਮੈਂ ਕਹਿੰਦੀ ਮੈਂ ਤਾਂ ਹੋਰ ਨਾਲ ਪਾਉਂਦੀ ਆ ਜਾਂ ਸਟੋਰੀਆਂ ਪਾਉਂਦੀ ਕੋਈ ਕਿਸੇ ਨੇ ਸੇਵ ਕਰਕੇ ਸਟੋਰੀਆਂ ਹੀ ਸਟੋਰੀਆਂ ਸਾਰੀਆਂ ਤੇਰੀਆਂ ਸਟੋਰੀਆਂ ਹੀ ਡੈਡ ਹੋਈਆਂ ਹੋਈਆਂ।
ਤੂੰ ਤੇਜੀ। ਮੈਂ ਤਾਂ ਬਲੌਕ ਕੀਤੀ ਸੀ, ਮੈਂ ਤਾਂ ਤੇਜੀ ਖਮਾਣੋ ਤੇ ਕਿਸੇ ਕੋਲ ਨਹੀਂ, ਤੇਰੇ ਤੋਂ ਸਿਵਾਏ ਮੇਰਾ ਨੰਬਰ ਹੈਗਾ ਕਿਸੇ ਕੋਲ ਵੀ।
ਫਿਰ ਮੈਂ ਤੈਨੂੰ ਬੱਚਿਆ
ਮੈਨੂੰ ਕੀ ਪੁੱਛਦਾ ਫਿਰ? ਨਹੀਂ ਨਹੀਂ, ਤੂੰ ਮੈਨੂੰ ਕਹਿੰਦਾ ਵੀ ਸਟੋਰੀਆਂ ਸੇਵ ਕਰਕੇ ਕਿਹਨੇ ਘੱਲਤੀਆਂ?
ਇੰਸਟਾਗ੍ਰਾਮ ਤੇ ਗੱਲ ਕਰਦਾ ਮੈਂ ਵੀ।
ਇੰਸਟਾਗ੍ਰਾਮ ਤੇ ਤਾਂ ਮੈਨੂੰ ਪਤਾ ਨਹੀਂ। ਮੈਨੂੰ ਇੱਕ ਗੱਲ ਸੁਣ, ਮੈਨੂੰ ਤੂੰ ਸੰਦੀਪ ਦੇ ਨਾਲ ਸੁੱਤੀ ਨੂੰ ਫੜ ਲਿਆ। ਉਹ ਮੈਨੂੰ ਕਹਿੰਦੀ, ਮੈਨੂੰ ਸੰਦੀਪ ਦਾ ਕੀ ਪਤਾ ਲੱਗ ਗਿਆ?
ਉਹ ਯਾਰ ਮੈਂ ਗੱਲ ਕਹੀ ਨਹੀਂ, ਫੇਰ ਬਕਵਾਸ ਕਰੀ ਜਾਂਦੀ ਉਹੀ ਗੱਲਾਂ ਮੈਂ ਕਹੀ ਹੋਣੀ।
ਉਹ ਤੂੰ ਕਿਉਂ ਕਹਿੰਦੀ ਆ ਮੈਨੂੰ?
ਉਹਨੇ ਤਾਂ ਕਹਿਣੀ ਕਿ ਹੁਣ ਗੁੱਸੇ ਦਾ ਉਹਨੂੰ ਪਤਾ ਨਹੀਂ ਕਿ ਉਹਦੇ ਘਰ ਕਰਦਾ।
ਕਹਿੰਦੀ ਉਹ ਕਹਿੰਦਾ, ਉਹ ਕਹਿੰਦੀ ਕਿ ਕਰੈਕਟਰਲੈਸ ਆ, ਉਹ ਕਹਿੰਦਾ ਕਿ ਕਰੈਕਟਰਲੈਸ ਨਹੀਂ।
ਮੈਨੂੰ ਇਹ ਦੱਸ ਪਹਿਲਾਂ, ਸਹੀ ਗੱਲ ਦੱਸ ਮੈਨੂੰ ਇੱਥੇ ਗੱਲ ਸੁਣਦਾ ਮੇਰੀ ਯਾਰ, ਮੈਂ ਕਹਿਣਾ ਮੈਂ ਕੁਛ ਨਹੀਂ, ਮੇਰੀ ਗੱਲ ਸੁਣ ਨਹੀਂ ਹੈਗੀ ਗੱਲ,
ਤੇਜੀ ਮੈਨੂੰ ਦੱਸ, ਮੈਂ ਕਰੈਕਟਰਲੈਸ? ਮੇਰੀ ਗੱਲ ਦਾ ਜਵਾਬ ਦੇ, ਤੇਰੀਆਂ ਗੱਲਾਂ ਸੁਣ ਰਹੀ ਸੀ ਮੈਂ, ਹੈਗੀ ਕਰੈਕਟਰਲੈਸ? ਮੇਰੇ ਵਰਗੀ ਕੁੜੀ ਨਹੀਂ ਤੈਨੂੰ ਲੱਭਣੀ ਜਿੰਨੀ ਮੈਂ ਤੇਰੇ ਨਾਲ ਖੜੀ ਹਾਂ, ਸੁਣ ਗਿਆ?
ਮੇਰੀ ਗੱਲ ਸੁਣ ਲਾ, ਹੁਣ ਗੱਲ ਸੁਣ ਲੈ।
ਹਾਂ
ਹੋਰ ਤੈਨੂੰ ਕੀ ਗੱਲਾਂ ਕਰੀਆਂ ਉਹਨੇ? ਕਹਿੰਦੀ ਸਾਡੇ ਨੇ ਕਾਹਦੇ ਵਿੱਚ ਆਉਣੀ ਆ, ਤੂੰ ਇਹ ਗੱਲ ਕਹੀ ਉਹਨੇ?
ਹਾਂ।
ਹੋਰ ਕੀ ਕਿਹਾ?
ਕਹਿੰਦੀ ਸਭ ਕੁਛ ਖਤਮ ਕਰਤਾ, ਮੈਂ ਉਹਨੂੰ ਬਲੈਕ ਲਿਸਟ ਕਰਵਾ ਦੇਣਾ ਤੇ ਐਵੇਂ ਉਹ ਕਹਿੰਦੀ ਕੰਪਲੇਂਟ ਉਹਦੀ ਕੀਤੀ ਹੋਈ ਹੈ ਮੈਂ ਤੇ ਪੁਲਿਸ ਕਦੇ ਵੀ ਚੱਕ ਸਕਦੀ ਆ ਉਹਨੂੰ। ਕਹਿੰਦੀ ਉਹਨੂੰ ਮੈਂ, ਉਹਨੇ ਮੇਰੇ ਨਾਲ ਫਰਾਡ ਕੀਤਾ, ਉਹਨੂੰ ਕਹਿੰਦੀ ਮੈਂ ਦੱਸੂੰਗੀ। ਤੇ ਤੂੰ ਸਿਮਰਨ ਦੇ ਨਾਲ ਉਦੋਂ ਤੂੰ ਰੂਮ 'ਚ ਜਾ ਕੇ ਆਇਆ ਹੈ, ਉਹਨੂੰ ਕੀ ਕਹਿੰਦਾ ਸੀ ਮੇਰੇ ਤਾਈ ਦੀ, ਤੂੰ ਕਹਿੰਦਾ ਮੇਰੇ ਤਾਈ ਦੀ ਕੁੜੀ ਹੈ, ਉਹਨੂੰ ਕਹਿੰਦਾ ਮੇਰੇ ਤਾਈ ਦੀ ਕੁੜੀ ਹੈ।
ਉਹ ਯਾਰ ਉਹਦੀ ਵੰਡ ਮਾਰੋ ਸਿਮਰਨ ਦੀ ਭੈਣ ਚੋਦ ਤੂੰ ਜਿਹੜੀ ਮੇਰੀ ਗੱਲ ਸੁਣਦਾ
ਮੈਂ ਹਰ ਪਾਸੇ ਤੇਰੇ ਨਾਲ ਖੜੀ ਹਾਂ, ਸ਼ਰਮ ਕਰ ਲੈਂਦਾ ਮੈਨੂੰ ਕਰੈਕਟਰਲੈਸ ਦੱਸਣ ਤੋਂ ਪਹਿਲਾਂ ਇੱਕ ਵਾਰੀ।
ਉਹ ਮੇਰੀ ਇੱਕ ਮਿੰਟ ਗੱਲ ਸੁਣਦਾ ਹੁਣ।
ਹਾਂ ਹਾਂ।
ਹੈਲੋ, ਤੈਨੂੰ ਕੀ ਲੱਗਦਾ ਬਈ ਮਨਜੀਤ ਗੱਲ ਕਰੂਗਾ ਨਹੀਂ? ਇਹ ਗੱਲ ਦੱਸ ਮੈਨੂੰ।
ਨਹੀਂ।
ਪੱਕੀ ਨਹੀਂ ਕਰਦੀ?
ਹਾਂ।
ਚਲ ਠੀਕ ਆ,
ਤੂੰ ਨਹੀਂ ਯਾਨੀ ਕਿ ਚੰਗੀ ਕੀਤੀ, ਤੂੰ ਮੈਨੂੰ ਕਰੈਕਟਰਲੈਸ ਦੱਸ ਕੇ ਚੰਗੀ ਨਹੀਂ ਕੀਤੀ।
ਮੈਂ ਤਾਂ ਮਰ ਜਾਣਾ ਹੁਣ।
ਹੈਲੋ।